ਜਿਹਦਾ ਰੇਟ ਹੈਗਾ ਵਾ ਛੇ ਸੌ ਰੁਪਿਆ। ਕੋਈ ਪੰਜ ਸੌ ਰੁਪਿਆ ਦਿੰਦਾ ਵਾ, ਅਸੀਂ ਸਾਢੇ ਪੰਜ ਸੌ ਹੀ ਦੋ ਦੇਵਾਂਗੇ ਜੀ। ਮੈਚਿੰਗ ਸੂਟ ਸਾਢੇ ਪੰਜ ਸੌ ਦੇ ਦੋ, ਬਾਜ਼ਾਰ ਚੋਂ ਮਿਲੂ ਛੇ ਸੌ ਦਾ ਇੱਕ। ਦੋ ਹਜ਼ਾਰ ਦੀ ਸ਼ਾਪਿੰਗ ਦੇ ਨਾਲ ਗਿਫਟ ਫ੍ਰੀ ਜੀ। ਜਲਦੀ ਤੋਂ ਜਲਦੀ ਆਓ, ਸਸਤਾ ਕਪੜਾ ਪਾਉਣਾ ਦੀ ਹੱਟੀ ਤੋਂ ਲੈ ਕੇ ਜਾਓ। ਕਾਟਨ ਦੇ ਸੂਟ ਆ ਗਏ ਜੀ। ਇੱਕ ਪੰਜ ਸੌ ਰੁਪਏ ਦਾ ਸੂਟ ਆ, ਜਿਹੜਾ ਪੌਣਾ ਦੀ ਹੱਟੀ ਤੋਂ ਚਾਰ ਸੌ ਰੁਪਏ ਦੇ ਦੋ ਦੇ ਮਿਲਣਗੇ ਦੋ। ਪੰਜ ਸੌ ਦਾ ਇੱਕ, ਪਰ ਪੌਣਾ ਦੀ ਹੱਟੀ ਤੋਂ ਚਾਰ ਸੌ ਦੋ ਮਿਲਣੇ ਜੀ। ਕਲਰ ਮੈਚਿੰਗ ਵੇਖੋ ਬਹੁਤ ਜ਼ਿਆਦਾ, cambric ਕਾਟਨ ਪੰਜ ਸੌ ਵਾਲਾ ਸੂਟ ਚਾਰ ਸੌ ਦੋ, ਦੋ ਹਜ਼ਾਰ ਦੀ ਸ਼ਾਪਿੰਗ ਨਾਲ ਗਿਫਟ ਫ੍ਰੀ। ਵੇਖੋ ਕਲਰ ਮੈਚਿੰਗ ਬਹੁਤ ਜ਼ਿਆਦੀ ਹੈ ਜੀ। ਪੰਜ ਸੌ ਦਾ ਸੂਟ ਪੌਣਾ ਤੋਂ ਚਾਰ ਸੌ ਦੋ। ਲਓ ਜੀ, ਪੰਜ ਸੌ ਰੁਪਏ ਵਾਲਾ ਸੂਟ ਜਿਹੜਾ ਕਿ ਤੁਹਾਨੂੰ ਮਿਲੂ ਸਵਾ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਚਾਰ ਜੀ ਚਾਰ, ਪੌਣਾ ਦੀ ਹੱਟੀ, ਬਲੇਰ ਰੋਡ, Bhikhiwind. ਕਲਰ ਮੈਚਿੰਗ ਵੇਖੋ, ਪੰਜ ਸੌ ਦਾ ਚਾਰ, ਸਵਾ ਸੌ ਦਾ ਇੱਕ, ਇੱਕ ਸੌ ਪੰਜ ਰੁਪਏ ਦਾ ਇੱਕ, ਪੰਜ ਸੌ ਰੁਪਏ ਦੇ ਚਾਰ। ਸਸਤੇ ਸਸਤਾ ਕਪੜਾ, ਕਲਰ ਮੈਚਿੰਗ ਵੇਖੋ, ਇਹ ਸਾਰੇ ਪੰਜ ਸੌ ਚਾਰ ਜੀ। ਇੱਕ ਸੌ ਪੰਜ ਰੁਪਏ ਦਾ ਇੱਕ, ਪੰਜ ਸੌ ਦੇ ਚਾਰ, ਇੱਕ ਸੌ ਪੱਚੀ ਰੁਪਏ ਦਾ ਇੱਕ, ਪੰਜ ਸੌ ਰੁਪਏ ਦੇ ਚਾਰ ਸੂਟ ਮਿਲਣਗੇ ਜੀ। ਪੌਣਾ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿਨ੍ਹਾਂ ਦਾ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ। ਇੱਕ ਸੌ ਪੱਚੀ ਰੁਪਏ ਦਾ ਸੂਟ ਹੈ, ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ ਜੀ, ਪੰਜ ਸੌ ਦੇ ਚਾਰ। ਵੇਖੋ ਕਲਰ ਮੈਚਿੰਗ ਵੇਖੋ, ਪੰਜ ਸੌ ਚਾਰ ਦਾ ਸੂਟ। ਇਹਦਾ ਮਾਰਕੀਟ ਵਿੱਚ ਪੱਚੀ ਸੌ ਤਿੰਨ ਹਜ਼ਾਰ ਰੁਪਈਆ ਵਾ। ਸਾਡੇ ਕੋਲੋਂ ਉਂਝ ਮਿਲੂਗਾ ਸਾਢੇ ਸਤਾਰਾਂ ਸੌ ਰੁਪਏ ਦਾ ਤੇ ਲੈਸ ਕਰਕੇ ਮਿਲੂਗਾ ਸਾਢੇ ਬਾਰਾਂ ਸੌ ਰੁਪਏ ਦਾ। ਇਹਦੇ ਵਿੱਚ ਕਲਰ ਮੈਚਿੰਗ ਬਹੁਤ ਜ਼ਿਆਦਾ ਜੀ। ਸਾਢੇ ਸਤਾਰਾਂ ਸੌ ਵਾਲਾ ਸੂਟ ਸਾਢੇ ਬਾਰਾਂ ਸੌ ਰੁਪਏ ਵਿੱਚ, ਦੋ ਹਜ਼ਾਰ ਦੀ ਸ਼ਾਪਿੰਗ ਨਾਲ ਗਿਫਟ ਫ੍ਰੀ ਦਿੱਤੇ ਜਾਣਗੇ ਜੀ। ਪੌਣਾ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿਹਦਾ ਮੋਬਾਈਲ ਨੰਬਰ ਹੈ ਨੜਿੰਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ, ਜਿਹਦਾ ਰੇਟ ਸਾਢੇ ਛੇ ਸੌ ਰੁਪਈਆ ਵਾ। ਪੌਣਾ ਦੀ ਹੱਟੀ ਤੋਂ ਮਿਲੂਗਾ ਸਾਢੇ ਤਿੰਨ ਸੌ ਰੁਪਈਏ ਦਾ ਜੀ। ਸਾਢੇ ਛੇ ਸੌ ਵਾਲਾ ਸੂਟ ਤਿੰਨ ਸੌ ਰੁਪਏ ਦੇ ਵਿੱਚ, ਪੌਣਾ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਕਲਰ ਮੈਚਿੰਗ ਬਹੁਤ ਹੈ ਜੀ। ਸਾਢੇ ਛੇ ਸੌ ਵਾਲਾ ਤਿੰਨ ਸੌ ਰੁਪਏ ਵਿੱਚ ਦਿੱਤਾ ਜਾਊਗਾ। ਜਿਹੜਾ ਦੋ ਹਜ਼ਾਰ ਦੀ ਸ਼ਾਪਿੰਗ ਕਰੂਗਾ, ਉਹਨੂੰ ਆ ਗਿਫਟ ਫ੍ਰੀ ਦਿੱਤੇ ਜਾਣਗੇ ਜੀ। ਆ ਗਿਫਟ ਫ੍ਰੀ ਦਿੱਤਾ ਜੀ ਦੋ ਹਜ਼ਾਰ ਦੀ ਸ਼ਾਪਿੰਗ ਦੇ ਨਾਲ। ਲਓ ਜੀ, cambric ਆ ਗਈ ਜੀ, cambric ਵਧੀਆ, ਜਿਹਦਾ ਰੇਟ ਛੇ ਸੌ ਰੁਪਈਆ ਵਾ। ਸਾਡੇ ਕੋਲ ਮਿਲੂਗਾ ਸਾਢੇ ਚਾਰ ਸੌ ਰੁਪਏ ਦੇ ਵਿੱਚ ਜੀ। ਸਾਢੇ ਚਾਰ ਸੌ ਰੁਪਏ ਵਿੱਚ ਸੂਟ ਦਿੱਤਾ ਜਾਊਗਾ, ਪੂਰਾ ਪੰਜ ਮੀਟਰ ਦੀ ਕੱਟ, ਛੇ ਸੌ ਰੁਪਏ ਦਾ ਸਾਢੇ ਚਾਰ ਸੌ ਰੁਪਏ ਚ। ਜਿਹੜਾ ਸ਼ਾਪਿੰਗ ਦੋ ਹਜ਼ਾਰ ਦੀ ਕਰੂਗਾ, ਉਹਨੂੰ ਗਿਫਟ ਫ੍ਰੀ ਦਿੱਤੇ ਜਾਣਗੇ। ਪੌਨਰ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਇਹ ਸੂਟ ਦਾ ਰੇਟ ਹੈਗਾ ਪਾਕਿਸਤਾਨੀ ਡੈਲਟਾ ਪੰਜ ਸੌ ਰੁਪਏ ਵਾਲਾ ਸੂਟ ਪੌਨਰ ਦੀ ਹੱਟੀ ਤੋਂ ਮਿਲੂਗਾ ਡੇਢ ਸੌ ਰੁਪਏ ਦਾ ਸੂਟ, ਯਾਨੀ ਕਿ ਸਾਢੇ ਚਾਰ ਸੌ ਰੁਪਏ ਦੇ ਤਿੰਨ। ਪੌਨਰ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿਨ੍ਹਾਂ ਦਾ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ। ਪੰਜ ਸੌ ਵਾਲਾ ਸੂਟ ਡੇਢ ਸੌ ਰੁਪਏ ਦਿੱਤਾ ਜਾਊ ਜੀ। ਪੰਜ ਸੌ ਵਾਲਾ ਸੂਟ ਡੇਢ ਸੌ ਰੁਪਏ 'ਚ, ਪੰਜ ਸੌ ਵਾਲਾ ਸੂਟ ਡੇਢ ਸੌ ਰੁਪਏ ਵਿੱਚ ਦਿੱਤਾ ਜਾਊ ਜੀ। ਦੋ ਹਜ਼ਾਰ ਦੀ ਸ਼ਾਪਿੰਗ ਦੇ ਨਾਲ ਗਿਫਟ ਫ੍ਰੀ ਦਿੱਤੇ ਜਾਣਗੇ। ਵੇਖੋ, ਡੇਢ ਸੌ ਰੁਪਏ ਕਲਰ ਮੈਚਿੰਗ ਵੇਖੋ। ਪੰਜ ਸੌ ਵਾਲਾ ਸੂਟ ਡੇਢ ਸੌ ਰੁਪਏ 'ਚ, ਡੇਢ ਸੌ ਰੁਪਏ 'ਚ, ਸਾਰੇ ਡੇਢ ਡੇਢ ਸੌ ਰੁਪਏ ਦੀ ਜੀ।